ਮੇਨ ਗੇਟ ਤੇ ਜਾਣ ਲੱਗੇ ਤਾਂ ਜਿੰਨੇ ਵੀ ਸਿਕਿਉਰਿਟੀ ਆਫੀਸਰਸ ਨੇ ਕਹਿੰਦੇ, ਆਓ ਸਰਦਾਰ ਜੀ, ਨਬੀ ਦੀਆਂ ਸਿਫਤਾਂ ਵਾਲਿਓ। ਸੋ ਮੈਂ ਉਸ ਦਿਨ ਸਰੈਂਡਰ ਕੀਤਾ ਅੰਦਰੋਂ, ਇਸ ਕਰਕੇ ਜਿਵੇਂ ਅਕੀਦਤ ਨਾਲ ਭਰ ਗਿਆ ਵੀ ਮਾਲਕਾਂ ਨੇ ਮੈਨੂੰ ਇੰਨੀਆਂ ਵਡਿਆਈਆਂ, ਇੰਨਾ ਮਾਣ, ਔਰ ਉਸ ਧਰਤੀ ਤੇ ਜਿਸ ਧਰਤੀ ਨੂੰ ਸਾਰੇ ਪੰਜਾਬੀ ਮਤਲਬ ਤਰਸਦੇ ਨੇ ਕਿ ਅਸੀਂ ਕਦੇ ਲਾਹੌਰ ਦੇਖ ਆਈਏ, ਕਦੇ ਨਨਕਾਣਾ ਸਾਹਿਬ ਜਾ ਆਈਏ, ਕਦੇ ਕਰਤਾਰਪੁਰ ਸਾਹਿਬ ਜਾ ਆਈਏ, ਉਸ ਧਰਤੀ ਤੋਂ ਇੰਨੀ ਮੁਹੱਬਤ ਮਿਲਣੀ। ਔਰ ਇਹੀ ਨਹੀਂ, ਨਾਰੋਵਾਲ ਤੋਂ ਮੇਰੇ ਸੱਜਣ ਜਿਹੜੇ ਮੈਨੂੰ ਮਿਲਣ ਆਏ, ਕਸੂਰ ਤੋਂ ਆਏ, ਇਸ ਤੋਂ ਇਲਾਵਾ ਪਾਕਪਟਨ ਸ਼ਰੀਫ ਤੋਂ ਆਏ। ਜਿੱਥੇ ਇਕੱਠੇ ਸੀ ਕਦੇ ਖੇਲੇ, ਭੁੱਲਦੇ ਨਹੀਂ ਪੁਰਾਣੇ ਵੇਲੇ, ਉਹ ਛਿੰਝਾਂ ਖਾੜੇ ਮੇਲੇ ਵੇ ਨਾਲੇ ਆਪਣੀ ਟੌਰ ਦੀਆਂ ਗੱਲਾਂ ਦੱਸਦਾ ਤੁਰ ਗਿਆ ਬਾਪੂ ਸ਼ਹਿਰ ਲਾਹੌਰ ਦੀਆਂ।
उनका जो फ़र्ज़ है वो अहले सियासत जाने, मेरा पैगाम मोहब्बत जहाँ तक पहुँचे। ਜਦੋਂ ਨਫ਼ਰਤਾਂ ਦਾ ਬਾਜ਼ਾਰ ਪੂਰੀ ਤਰ੍ਹਾਂ ਗਰਮ ਹੈ ਸਾਡੇ ਸਿਆਸਤ ਦੇ ਵਿੱਚ, ਸਿਆਸਤ 'ਚ ਹੀ ਕਹਾਂਗੇ, ਮੁਲਕ 'ਚ ਤਾਂ ਸਾਰੀਆਂ ਚੀਜ਼ਾਂ ਬਹੁਤ ਅਲਹਮਦੁਲਿਲਾ ਠੀਕ ਨੇ, ਸਿਆਸਤ ਦੇ ਵਿੱਚ ਜਦੋਂ ਨਫ਼ਰਤ ਦਾ ਬਾਜ਼ਾਰ ਗਰਮ ਹੈ ਤਾਂ ਅਜਿਹੇ ਦੇ ਵਿੱਚ ਜਦੋਂ ਤੁਸੀਂ ਇੱਕ ਠੰਡਾ ਬੁੱਲਾ ਲੈ ਕੇ ਜਾਂਦੇ ਹੋ ਜਾਂ ਲੈ ਕੇ ਆਉਂਦੇ ਹੋ ਤਾਂ ਮਾਹੌਲ ਕਿਹੋ ਜਿਹਾ ਉੱਥੇ ਪਾਕਿਸਤਾਨ 'ਚ?
ਉੱਥੇ ਕਾਸਿਫ ਜੀ ਇਹ ਵੀ ਮਹਿਸੂਸ ਹੋਇਆ ਮੈਨੂੰ ਕਿ ਅਸੀਂ ਸਾਰੇ ਜਿਹੜੇ ਇੱਕ ਹੈ, ਔਰ ਸਾਡੇ ਖਾਸ ਕਰਕੇ ਪੰਜਾਬੀ ਜਿਹੜੇ ਭੈਣ ਭਰਾ ਨੇ, ਉਹਨਾਂ ਦੀ ਬੋਲੀ, ਉਹਨਾਂ ਦਾ ਸੱਭਿਆਚਾਰ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਈਵਨ ਕਿ ਸੋਚਣ ਦਾ ਢੰਗ ਵੀ ਜਿਹੜਾ ਇੱਕੋ ਤਰ੍ਹਾਂ ਦਾ।
ਵੀ ਜਿਹਨੇ ਲਾਹੌਰ ਨਹੀਂ ਦੇਖਿਆ ਤੇ ਉਹ ਜੰਮੇ ਹੀ ਨਹੀਂ। ਤੇ ਤੁਹਾਨੂੰ ਲੱਗਿਆ, ਮਹਿਸੂਸ ਹੋਇਆ ਇਦਾਂ ਦਾ?
ਰਿਕਸ਼ੇ ਚਲਾਉਣ ਵਾਲੇ ਤੋਂ ਲੈ ਕੇ ਮੈਨੂੰ ਉੱਥੇ ਦੇ ਮਤਲਬ ਕਿ ਜਿਹੜੇ ਫਸਟ ਕਲਾਸ ਆਫੀਸਰਸ ਨੇ ਉਹਨਾਂ ਦੇ ਵਿੱਚ ਬਹਿਣ ਦਾ ਮੌਕਾ ਮਿਲਿਆ। ਪਰ ਮੈਂ ਮਹਿਸੂਸ ਕੀਤਾ ਕਿ ਸਾਰੇ ਇੱਕ ਲੋਰ ਦੇ ਵਿੱਚ ਨੇ, ਮਸਤੀ 'ਚ। ਕੋਈ ਵੀ ਤੁਹਾਨੂੰ ਖਾਸ ਕਰਕੇ ਜਿਹੜਾ ਸਾਡਾ ਦਸਤਾਰ ਦਾ ਪੱਗ ਵਾਲਾ ਬੰਦਾ ਜਿਹੜਾ ਵੀ ਉਹਨਾਂ ਨੂੰ ਦਿਸ ਜਾਂਦਾ, ਕੋਈ ਤੁਹਾਨੂੰ ਸੜਕ ਤੇ ਬਾਜਾਂ ਮਾਰ ਕੇ, ਸਰਦਾਰ ਜੀ ਆ ਜਾਓ, ਠੰਡਾ ਪੀ ਕੇ ਜਾਓ।
ਤੁਸੀਂ 4 ਦਿਨ ਤੁਸੀਂ ਉੱਥੇ ਰਹੇ ਹੋ, ਸਭ ਤੋਂ ਭਾਵੁਕ ਪਲ ਕਿਹੜਾ ਸੀ ਤੁਹਾਨੂੰ ਜਿੱਥੇ ਜਾ ਕੇ ਲੱਗਿਆ ਵੀ ਯਾਰ ਇਹ ਕੀ ਹੋਇਆ ਸਾਡੇ ਨਾਲ, ਦੋਨਾਂ ਕੌਮਾਂ ਨਾਲ?
ਕਾਸਿਫ ਜੀ, ਭਾਵੁਕ ਤਾਂ ਮੈਂ ਵਾਹਗੇ ਦੀ ਜਦੋਂ ਜ਼ੀਰੋ ਲਾਈਨ ਪਾਰ ਕਰ ਰਿਹਾ ਸੀ, ਜਦੋਂ ਉੱਥੇ ਸਾਨੂੰ ਅੱਗੇ ਲੈਣ ਆਏ, ਭਾਵੁਕ ਤਾਂ ਮੈਂ ਉਦੋਂ ਹੀ ਹੋ ਗਿਆ ਸੀ। ਖਾਸ ਕਰਕੇ ਉਹਨਾਂ ਲੋਕਾਂ ਨੇ ਜੋ ਜਿਸ ਤਰ੍ਹਾਂ ਸਾਡਾ ਵਾਰਮ welcome ਕੀਤਾ, ਸਾਡਾ ਨਿੱਘਾ ਸਵਾਗਤ ਕੀਤਾ। ਸਲਵਾਰ ਕਮੀਜ਼, ਮੈਂ ਕਿਹਾ ਉਹ ਕਹਿੰਦੇ ਮਸ਼ਹੂਰ ਬਹੁਤ ਨੇ। ਮੈਂ ਪਹਿਲੀ ਵਾਰ ਕਿਉਂਕਿ ਗਿਆ ਸੀ ਤੇ ਚਾਅ ਵੀ ਹੁੰਦਾ। ਮੈਂ ਹਜੇ ਉਹ ਮੈਂ ਕਿਹਾ ਜੀ ਆਹ ਮੈਂ ਮਤਲਬ ਦੇਖ ਰਿਹਾ, ਹਜੇ ਮੈਂ ਦੇਖ ਹੀ ਰਿਹਾ ਸੀ ਕਿ ਉਹਨਾਂ ਨੇ ਕਟਵਾ ਕੇ ਸਾਰਾ ਪੈਕ ਕਰਾ ਕੇ ਮੇਰੇ ਹੱਥ 'ਚ ਫੜਾ ਤਾ ਤੇ ਮੈਂ ਪੈਸੇ ਕੱਢਣ ਲੱਗਿਆ। ਉਹ ਕਹਿੰਦੇ ਮੈਨੂੰ ਮਤਲਬ ਉਹਨਾਂ ਨੇ ਇੰਨੀ ਜ਼ਬਰਦਸਤੀ ਕਰੀ, ਐਂ ਲੱਗ ਰਿਹਾ ਸੀ ਲੋਕਾਂ ਨੂੰ ਦੇਖ ਕੇ ਵੀ ਪਤਾ ਨਹੀਂ ਲੜ ਰਹੇ ਨੇ, ਵੀ ਉਹ ਕਹਿੰਦੇ ਪੈਸਿਆਂ ਦੀ ਗੱਲ ਨਾ ਕਰੋ।
ਬਖਸ਼ ਮੁਹੰਮਦ ਅਤੇ ਮੁਹੱਬਤ ਸਿਉਂਦੀ ਯਾਰੀ ਦੀ, ਕਰਨੀ ਏ ਗੱਲ ਅੱਜ ਨਵਾਬੀ ਤੇ ਸਰਦਾਰੀ ਦੀ। ਆ ਜਾ ਯਾਰ ਮੁਹੰਮਦਾ, ਬਹਿ ਕੇ ਗੱਲਾਂ ਕਰੀਏ ਪਿਆਰ ਦੀਆਂ। ਮੈਂ ਸੁਣਾਵਾਂ amritsar ਦੀਆਂ, ਤੂੰ ਵਾਗੇ ਤੋਂ ਪਾਰ ਦੀਆਂ।
उनका जो फ़र्ज़ है वो अहले सियासत जाने, मेरा पैगाम मोहब्बत जहाँ तक पहुँचे। ਜਿਗਰ ਮੁਰਾਦਾਬਾਦੀ ਹੋਰਾਂ ਦਾ ਇਹ ਅਸ਼ਆਰ, ਇਹ ਸ਼ੇਅਰ ਮੈਨੂੰ ਲੱਗਦਾ ਹੈ ਕਿ ਇਸ ਵੇਲੇ ਸਤਨਾਮ ਪੰਜਾਬੀ ਹੋਰਾਂ ਤੇ ਪੂਰੀ ਤਰ੍ਹਾਂ ਢੁਕਦਾ ਹੈ। ਸਤਿ ਸ਼੍ਰੀ ਅਕਾਲ ਜੀ, Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਅੱਜ ਮੇਰੇ ਨਾਲ ਬੜੀ ਖਾਸ ਸ਼ਖਸੀਅਤ ਨੇ ਸਤਨਾਮ ਪੰਜਾਬੀ, ਜੋ ਹੁਣੇ-ਹੁਣੇ ਪਾਕਿਸਤਾਨ ਤੋਂ ਪਿਆਰ ਲੈ ਕੇ ਆਏ ਨੇ। ਪਿਆਰ ਦਾ ਪੈਗਾਮ ਦੇਣ ਗਏ ਸੀ ਤੇ ਪਿਆਰ ਦਾ ਪੈਗਾਮ ਲੈ ਕੇ ਉੱਥੋਂ ਵਾਪਸ ਆਏ ਨੇ। ਸਾਡੇ ਨਾਲ ਨੇ ਸਤਨਾਮ ਪੰਜਾਬੀ ਸਾਹਿਬ, ਜੋ ਮੇਰੇ ਨਬੀ ਦੀਆਂ ਸਿਫਤਾਂ ਕੀ ਆਖਾਂ ਵਰਗੀ ਜਿਹੜੀ ਇੱਕ ਨਾਤ ਸ਼ਰੀਫ ਸੀ, ਉਸ ਤੋਂ ਪੂਰੀ ਦੁਨੀਆ ਦੇ ਵਿੱਚ, ਖਾਸ ਕਰਕੇ ਮੁਸਲਿਮ ਭਾਈਚਾਰੇ ਦੇ ਵਿੱਚ ਬੜੀ ਮਕਬੂਲ ਹੋਏ ਨੇ। ਸਤਨਾਮ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ Haqeeqat TV Punjabi ਤੇ।
ਬਹੁਤ ਬਹੁਤ ਸ਼ੁਕਰੀਆ ਜੀ। Haqeeqat TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਖੈਰ ਮਕਦਮ ਕਰਦਾ ਔਰ ਧੰਨਵਾਦ ਕਰਦਾ।
ਅੱਛਾ ਸਤਨਾਮ ਜੀ, ਹੁਣੇ-ਹੁਣੇ ਤੁਸੀਂ ਪਾਕਿਸਤਾਨ ਜਾ ਕੇ ਆਏ ਹੋ, ਕਿਹੋ ਜਿਹਾ ਮਾਹੌਲ ਸੀ ਪਾਕਿਸਤਾਨ ਦਾ, ਕਿਹੋ ਜਿਹਾ ਲੱਗਿਆ? ਕਿਉਂਕਿ ਇਸ ਵੇਲੇ ਤਾਂ ਜਦੋਂ ਨਫ਼ਰਤਾਂ ਦਾ ਬਾਜ਼ਾਰ ਪੂਰੀ ਤਰ੍ਹਾਂ ਗਰਮ ਹੈ ਸਾਡੇ ਸਿਆਸਤ ਦੇ ਵਿੱਚ, ਸਿਆਸਤ 'ਚ ਹੀ ਕਹਾਂਗੇ, ਮੁਲਕ 'ਚ ਤਾਂ ਸਾਰੀਆਂ ਚੀਜ਼ਾਂ ਬਹੁਤ ਅਲਹਮਦੁਲਿਲਾ ਠੀਕ ਨੇ, ਸਿਆਸਤ ਦੇ ਵਿੱਚ ਜਦੋਂ ਨਫ਼ਰਤ ਦਾ ਬਾਜ਼ਾਰ ਗਰਮ ਹੈ ਤਾਂ ਅਜਿਹੇ ਦੇ ਵਿੱਚ ਜਦੋਂ ਤੁਸੀਂ ਇੱਕ ਠੰਡਾ ਬੁੱਲਾ ਲੈ ਕੇ ਜਾਂਦੇ ਹੋ ਜਾਂ ਲੈ ਕੇ ਆਉਂਦੇ ਹੋ ਤਾਂ ਮਾਹੌਲ ਕਿਹੋ ਜਿਹਾ ਉੱਥੇ ਪਾਕਿਸਤਾਨ 'ਚ?
ਕਾਸਿਫ ਜੀ, ਪਾਕਿਸਤਾਨ ਦੇ ਵਿੱਚ ਖਾਸ ਕਰਕੇ ਜੇ ਮੈਂ ਲਹਿੰਦੇ ਪੰਜਾਬ ਦੀ ਗੱਲ ਕਰਾਂ, ਕਿਉਂਕਿ ਮੈਂ ਉੱਥੇ ਲਾਹੌਰ ਦੇ ਵਿੱਚ ਹੀ ਜ਼ਿਆਦਾ ਰਿਹਾ, ਬਹੁਤ ਅੱਛਾ, ਬਹੁਤ ਹੀ ਮੈਂ ਕਹਾਂਗਾ ਨਿੱਘ ਦਾ ਜਿਹੜਾ ਮੈਨੂੰ ਉੱਥੇ ਅਹਿਸਾਸ ਹੋਇਆ। ਅਤੇ ਇਹ ਜਿਹੜਾ ਸਾਡਾ ਡੈਲੀਗੇਸ਼ਨ ਉੱਥੇ 34ਵੀਂ ਵਰਲਡ ਪੰਜਾਬੀ ਕਾਨਫਰੰਸ ਹੋਈ, ਜਿਸ ਦੇ ਵਿੱਚ 65 ਬੰਦਿਆਂ ਦਾ ਡੈਲੀਗੇਸ਼ਨ ਇੰਡੀਆ ਤੋਂ ਗਿਆ, ਜਿਸ ਦੇ ਵਿੱਚ ਬੁੱਧੀਜੀਵੀ ਜਿਹੜੇ ਆਫੀਸਰ ਸਾਹਿਬਾਨ ਨੇ ਜਾਂ ਫਿਰ ਕਲਾ ਦੇ ਨਾਲ ਖੇਤਰ ਨਾਲ ਜੁੜੀਆਂ, ਅਭਿਨੈ ਦੇ ਨਾਲ, ਸਾਹਿਤ ਦੇ ਨਾਲ ਅਤੇ ਸੰਗੀਤ ਦੇ ਨਾਲ ਜੁੜੀਆਂ ਸ਼ਖਸੀਅਤਾਂ ਗਈਆਂ। ਉਹਨਾਂ ਦੇ ਵਿੱਚ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ ਅਤੇ ਪਾਕਿਸਤਾਨ ਜਾ ਕੇ ਮੇਰੇ ਖਿਆਲ ਦੇ ਵਿੱਚ ਮੈਨੂੰ ਜ਼ਿੰਦਗੀ ਦੇ ਜੋ ਹੁਣ ਤੱਕ ਦੇ ਮੈਂ ਕਹਿਣੇ ਹੋਣ ਸਭ ਤੋਂ ਹਸੀਨ ਦਿਨ ਮੈਂ ਉੱਥੇ ਦੇਖ ਕੇ ਆਇਆ। ਔਰ ਉਹ ਲਾਹੌਰ ਸ਼ਹਿਰ ਜੇ ਕਿਉਂਕਿ ਉੱਥੇ ਕਾਸਿਫ ਜੀ ਇਹ ਵੀ ਮਹਿਸੂਸ ਹੋਇਆ ਮੈਨੂੰ ਕਿ ਅਸੀਂ ਸਾਰੇ ਜਿਹੜੇ ਇੱਕ ਹੈ ਔਰ ਸਾਡੇ ਖਾਸ ਕਰਕੇ ਪੰਜਾਬੀ ਜਿਹੜੇ ਭੈਣ ਭਰਾ ਨੇ, ਉਹਨਾਂ ਦੀ ਬੋਲੀ, ਉਹਨਾਂ ਦਾ ਸੱਭਿਆਚਾਰ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਈਵਨ ਕਿ ਸੋਚਣ ਦਾ ਢੰਗ ਵੀ ਜਿਹੜਾ ਇੱਕੋ ਤਰ੍ਹਾਂ ਦਾ। ਔਰ ਉਹ ਜਿਸ ਤਰ੍ਹਾਂ ਅਸੀਂ ਸੋਚਦੇ ਹਾਂ ਇੱਥੇ ਬੈਠੇ ਕਿ ਅਸੀਂ ਵੀ ਯਾਰ ਜਿਹੜਾ ਲਾਹੌਰ ਜਾ ਕੇ ਲੰਚ ਕਰੀਏ ਤੇ ਉਹ ਸਾਡੇ ਡਿਨਰ ਕਰਨ amritsar ਆਉਣ। ਸੋ ਇਹ ਵੀ ਉਹ ਵੀ ਸੋਚਦੇ ਨੇ, ਉਹਨਾਂ ਦੇ ਬੜੀ ਤਾਂਘ ਹੈ, ਜਿਹੜੇ ਇੱਥੇ ਉਹਨਾਂ ਦੇ ਜਿਹੜੇ ਮੈਂ ਕਹਾਂ ਮਜ਼ਹਬੀ ਮਰਕਜ਼ ਵੀ ਨੇ ਜਿੱਥੇ ਉਹ ਆਉਣਾ ਚਾਹੁੰਦੇ ਨੇ, ਉਹ ਵੀ ਉਹ ਬੜਾ ਯਾਦ ਕਰਦੇ ਨੇ। ਤੇ ਜਿਸ ਤਰ੍ਹਾਂ ਇੱਥੇ ਅਸੀਂ ਬੈਠੇ ਕਹੀ ਜਾਂਦੇ ਹਾਂ ਕਿ ਸਾਡਾ ਵੀਜ਼ਾ ਲਵਾ ਦਿਓ ਯਾਰ, ਅਸੀਂ ਜਾਣਾ ਚਾਹੁੰਦੇ ਹਾਂ, ਉਹ ਸਾਨੂੰ ਕਹਿੰਦੇ ਸੀ ਕਿ ਯਾਰ ਸਾਡਾ ਵੀਜ਼ਾ ਕਿਵੇਂ ਲੱਗੂਗਾ, ਅਸੀਂ ਆਉਣਾ ਚਾਹੁੰਦੇ ਹਾਂ, ਕੋਈ ਸਰਹੰਦ ਆਉਣਾ ਚਾਹੁੰਦਾ, ਕੋਈ ਅਜਮੇਰ ਸ਼ਰੀਫ ਆਉਣਾ ਚਾਹੁੰਦਾ। ਸੋ ਇਹ ਲੋਕਾਂ ਦੀ ਜੋ ਮੁਹੱਬਤ ਸੀ, ਮੈਂ ਤੇ ਕਹਾਂਗਾ ਕਿਉਂਕਿ ਮੇਰੇ ਗੀਤ, ਮੇਰਾ ਹੁਣ ਤੱਕ ਦਾ ਸਫ਼ਰ ਜਿਹੜਾ ਉਹ, ਕਿਉਂਕਿ ਮੇਰਾ ਮਲੇਰਕੋਟਲਾ ਦੇ ਨਾਲ ਵਾਸਤਾ ਇਹ ਹੈ ਕਿ ਮੈਂ ਇਸੇ ਰਿਆਸਤ ਦੇ ਵਿੱਚ ਪਿੰਡ ਪੈਂਦਾ ਚਾਹੁੰਦਾ, ਉੱਥੋਂ ਤੋਂ ਮੈਂ ਵਸਨੀਕ ਆ। ਤੇ ਮੈਂ ਪਹਿਲਾਂ ਤੋਂ ਹੀ ਇਸ ਤਰ੍ਹਾਂ ਦੇ ਗੀਤ ਜਿਹੜੇ, ਚਾਹੇ ਉਹ ਲਹਿੰਦਾ ਪੰਜਾਬ ਹੈ, ਕਿੱਥੇ ਗਏ ਮੇਰੇ ਯਾਰ ਹੈ, ਗੱਲਾਂ ਲਾਹੌਰ ਦੀਆਂ, ਗਾਥਾ ਏ ਪੰਜਾਬ, ਪੰਜਾਬ 1947, ਇਹ ਸਾਰੇ ਗੀਤ ਮੈਂ ਪਹਿਲਾਂ ਹੀ ਕਰ ਚੁੱਕਿਆ ਸੀ। ਉੱਥੇ ਜਾ ਕੇ ਮੈਨੂੰ ਮਹਿਸੂਸ ਹੋਇਆ, ਕਾਸਿਫ ਜੀ, ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਮੈਨੂੰ ਲੱਗਦਾ ਸੀ ਮੈਨੂੰ ਘੱਟ ਸੁਣਿਆ ਜਾ ਰਿਹਾ, ਕਿਉਂਕਿ ਇੱਥੇ ਤੁਹਾਨੂੰ ਪਤਾ ਆਪਣੀ ਮੰਡੀ ਜਿਹੜੀ ਹੈ ਸੰਗੀਤ ਦੀ ਮੰਡੀ, ਇਹਦੇ ਵਿੱਚ ਮਾਰਧਾੜ ਵਾਲੇ ਬੰਦੇ, ਸ਼ਰਾਬ ਵਾਲੇ ਬੰਦੇ, ਗੈਂਗਵਾਰ ਵਾਲੇ ਬੰਦੇ ਜਾਂ ਜਿਹੜੇ ਪ੍ਰੋਡਕਟ ਬਣਾ ਕੇ ਕੁੜੀ ਨੂੰ ਪੇਸ਼ ਕਰਦੇ ਨੇ ਉਹ ਜ਼ਿਆਦਾ ਚੱਲਦੇ ਨੇ, ਤੇ ਜਿਹੜਾ ਬੰਦਾ ਰਿਸ਼ਤਿਆਂ ਦੀ ਗੱਲ ਕਰਦਾ ਜਾਂ ਸਹਿੰਦਾ ਸਹਿੰਦਾ ਜਾਂ ਗਾਉਂਦਾ ਉਹਨੂੰ ਲੋਕ ਘੱਟ ਤਵੱਜੋ ਦਿੰਦੇ ਨੇ। ਪਰ ਮੈਂ ਉੱਥੇ ਮਹਿਸੂਸ ਕੀਤਾ ਜਾ ਕੇ, ਦੋ ਪ੍ਰੋਗਰਾਮ ਅਸੀਂ ਉੱਥੇ ਲਾਹੌਰ ਦੇ ਵਿੱਚ ਕੀਤੇ ਔਰ ਉਹਨਾਂ ਦੋਨਾਂ ਪ੍ਰੋਗਰਾਮਾਂ 'ਚ ਜਿਹੜੇ ਮੇਰੇ ਗੀਤ ਆ ਉਹਨਾਂ ਦੀ ਫਰਮਾਇਸ਼ਾਂ ਆਈਆਂ ਕਿ ਗੱਲਾਂ ਲਾਹੌਰ ਦੀਆਂ ਸੁਣਾਓ, ਵਾਹਗੇ ਤੋਂ ਪਾਰ ਇੱਕ ਮੇਰਾ ਗਾਣਾ ਸੀ ਉਹ ਸੁਣਾਓ, ਤੇ ਨਾਤ ਤਾਂ ਸਾਰੀ ਦੁਨੀਆ ਨੇ ਉੱਥੇ ਮੈਨੂੰ, ਜਿੰਨੇ ਵੀ ਲੋਕ ਮੈਨੂੰ ਮਿਲੇ ਸਾਰਿਆਂ ਨੇ ਮੁਹੱਬਤ ਦਿੱਤੀ। ਔਰ ਮੈਂ ਤਾਂ ਇਹ ਵੀ ਕਹਿਣਾ ਹੁੰਦਾ ਜੇ ਉਹ 7.7 ਮਿਲੀਅਨ ਉਹਦੇ ਵਿਊ ਹੋਏ ਨੇ ਤਾਂ ਉਹ 7 ਤਾਂ ਉਹੀ ਨੇ, ਉਹੀ ਲੋਕ ਮੁਹੱਬਤ ਤੇ ਬਹੁਤ ਪਿਆਰ ਮਿਲਿਆ ਜੀ। ਜੀ
ਅੱਛਾ ਸਤਨਾਮ ਬਾਈ ਜੀ ਨਾ ਕਹਿੰਦੇ ਨੇ ਵੀ ਜਿਹਨੇ ਲਾਹੌਰ ਨਹੀਂ ਦੇਖਿਆ, ਮੈਂ ਉਹੀ ਭਾਸ਼ਾ 'ਚ ਗੱਲ ਕਰਦਾ ਵੀ ਜਿਹਨੇ ਲਾਹੌਰ ਨਹੀਂ ਦੇਖਿਆ ਤੇ ਉਹ ਜੰਮੇ ਹੀ ਨਹੀਂ, ਤੇ ਤੁਹਾਨੂੰ ਲੱਗਿਆ ਮਹਿਸੂਸ ਹੋਇਆ ਇਦਾਂ ਦਾ?
ਬਿਲਕੁਲ, ਇਹ ਜੇ ਜਿਸ ਨੇ ਵੀ ਇਹ ਅਖਾਣ ਬਣਾਈ ਹੈ, ਜਿਸ ਨੇ ਵੀ ਇਹ ਗੱਲ ਬਣਾਈ ਹੈ, ਉਹ ਬਿਲਕੁਲ ਦਰੁਸਤ ਹੈ। ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਹੀ ਨਹੀਂ। ਜਿਸ ਦਿਨ ਮੈਂ ਉੱਥੇ ਲਾਹੌਰ ਸ਼ਾਹੀ ਕਿਲ੍ਹਾ ਦੇਖ ਰਿਹਾ ਸੀ ਔਰ ਉਹ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਸੰਸਕਾਰ ਹੋਇਆ, ਉਹਨਾਂ ਦੇ ਦੋ ਸਾਹਿਬਜ਼ਾਦੇ ਜਿਹੜੇ ਉਹ ਵੀ ਕਿਉਂਕਿ ਸਾਜ਼ਿਸ਼ ਦਾ ਹਿੱਸਾ ਰਹੇ, ਮਤਲਬ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਜਾਂ ਮਾਰ ਦਿੱਤਾ ਗਿਆ ਕਹਿ ਲਓ। 2 ਸਾਲਾਂ ਦੇ ਵਿੱਚ ਉਹਨਾਂ ਦੇ ਜਿਹੜੇ ਬੱਚਿਆਂ ਨੂੰ ਕਿਸ ਤਰ੍ਹਾਂ ਕੋਹ ਕੋਹ ਕੇ ਮਾਰਿਆ। ਸੋ ਮੈਂ ਉੱਥੇ ਮਹਿਸੂਸ ਕੀਤਾ ਔਰ ਲਾਹੌਰ ਦੀ ਜੋ ਤਹਿਜ਼ੀਬ ਹੈ, ਲਾਹੌਰ ਦੇ ਜੋ ਖਾਣੇ ਨੇ, ਬਾਣੇ ਨੇ, ਲੋਕਾਂ ਦੇ ਬੋਲਣ ਦਾ ਢੰਗ ਹੈ। ਔਰ ਮੈਂ ਇਹ ਵੀ ਉੱਥੇ ਕਿਹਾ ਜਦੋਂ ਫਨਕਾਰਾਂ ਦੇ ਵਿੱਚ ਬੈਠੇ ਕਿ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਲਾਹੌਰ ਇੱਕ ਲੋਰ ਦੇ ਵਿੱਚ ਹੈ, ਇੱਕ ਜਨੂੰਨ ਦੇ ਵਿੱਚ ਹੈ, ਇਹਨਾਂ ਦੇ ਅੰਦਰ ਕੋਈ ਮਸਤੀ ਜੀ ਮੈਨੂੰ ਨਜ਼ਰ ਆਈ। ਬੰਦੇ ਰਿਕਸ਼ੇ ਚਲਾਉਣ ਵਾਲੇ ਤੋਂ ਲੈ ਕੇ ਮੈਨੂੰ ਉੱਥੇ ਦੇ ਮਤਲਬ ਕਿ ਜਿਹੜੇ ਫਸਟ ਕਲਾਸ ਆਫੀਸਰਸ ਨੇ ਉਹਨਾਂ ਦੇ ਵਿੱਚ ਬਹਿਣ ਦਾ ਮੌਕਾ ਮਿਲਿਆ। ਪਰ ਮੈਂ ਮਹਿਸੂਸ ਕੀਤਾ ਕਿ ਸਾਰੇ ਇੱਕ ਲੋਰ ਦੇ ਵਿੱਚ ਨੇ, ਮਸਤੀ 'ਚ। ਕੋਈ ਵੀ ਤੁਹਾਨੂੰ ਖਾਸ ਕਰਕੇ ਜਿਹੜਾ ਸਾਡਾ ਦਸਤਾਰ ਦਾ ਪੱਗ ਵਾਲਾ ਬੰਦਾ ਜਿਹੜਾ ਵੀ ਉਹਨਾਂ ਨੂੰ ਦਿਸ ਜਾਂਦਾ, ਕੋਈ ਤੁਹਾਨੂੰ ਸੜਕ ਤੇ ਵਾਜਾਂ ਮਾਰਨਗੇ, ਸਰਦਾਰ ਜੀ ਆ ਜਾਓ, ਠੰਡਾ ਪੀ ਕੇ ਜਾਓ, ਬੋਤਲ ਪੀ ਲਓ, ਤੇ ਉਹ ਕੋਈ ਆਵਾਜ਼ ਮਾਰੂਗਾ, ਚਾਹ ਤੇ ਪੀ ਕੇ ਜਾਣੀ ਹੈ, ਨਹੀਂ ਜਾਣੀ ਹੈ। ਔਰ ਕੋਈ ਤੁਹਾਤੋਂ ਪੈਸੇ ਨਹੀਂ ਲੈਂਦਾ। ਬੰਦੇ ਮਨਾ ਕਰਦੇ ਨੇ, ਟੋਲ ਟੈਕਸ ਵਾਲੇ ਕਹਿੰਦੇ ਨੇ ਅਸੀਂ ਟੋਲ ਟੈਕਸ ਨਹੀਂ ਲੈਣਾ ਵੀ ਵਿੱਚ ਸਰਦਾਰ ਬੈਠੇ ਨੇ। ਸੋ ਇਹ ਜਿਹੜੀ ਮੁਹੱਬਤ ਸਾਨੂੰ ਮਿਲੀ, ਇਹਦੇ ਮੈਂ ਮਤਲਬ ਭੁੱਲ ਨਹੀਂ ਸਕਦਾ। ਔਰ ਵਾਕਈ ਮੈਂ ਕਹੂੰਗਾ, ਆਉਣ ਵਾਲੀਆਂ ਸਾਰੀਆਂ ਪੀੜ੍ਹੀਆਂ ਨੂੰ ਸਾਰੀ ਉਮਰ ਕਹਿੰਦਾ ਰਹੂੰਗਾ ਕਿ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ।
ਜੀ ਜੀ ਜੀ। ਅੱਛਾ, ਉੱਥੇ ਪਰਫਾਰਮੈਂਸ ਦੀ ਬੜੀ ਚਰਚਾ ਹੋਈ ਹੈ ਤੁਹਾਡੀ, ਕਿਉਂਕਿ ਗਾਇਕੀ ਦਾ ਤੁਹਾਡਾ ਜਿਹੜਾ ਵਿਲੱਖਣ ਅੰਦਾਜ਼ ਹੈ ਜਾਂ ਕੰਟੈਂਟ ਚੂਜ਼ ਕਰਨ ਦੀ ਜਿਹੜੀ ਤੁਹਾਡੀ ਬਿਰਤੀ ਹੈਗੀ ਹੈ, ਉਹ ਲੀਕ ਤੋਂ ਬਿਲਕੁਲ ਹਟ ਕੇ ਹੈ। ਤੇ ਫਿਰ ਜਦੋਂ ਤੁਸੀਂ ਵਾਹਗਾ ਤੇ ਲਾਹੌਰ ਗਾਇਆ ਤੇ ਕੀ ਭਾਵਨਾਵਾਂ ਸੀ ਉਹਨਾਂ ਲੋਕਾਂ ਦੀ?
ਮੈਂ ਜਿਸ ਤਰ੍ਹਾਂ ਪਹਿਲਾਂ ਬਿਆਨ ਕੀਤਾ ਕਿ ਮੈਨੂੰ ਇਹ ਲੱਗਦਾ ਸੀ ਇੱਥੇ ਥੋੜ੍ਹੀ ਜਿਹੀ ਮਾਯੂਸੀ ਹੋ ਜਾਂਦੀ ਹੈ ਕਿ ਵੀ ਸ਼ਾਇਦ ਮੈਨੂੰ ਸੁਣਿਆ ਨਹੀਂ ਜਾ ਰਿਹਾ, ਪਰ ਉੱਥੇ ਉਹਨਾਂ ਨੇ ਮੈਨੂੰ ਜੋ 4 ਦਿਨ 'ਚ ਮੈਨੂੰ ਜੋ ਮਾਣ, ਖਲੂਸ, ਪਿਆਰ ਦਿੱਤਾ ਤੇ ਮੈਨੂੰ ਇੱਦਾਂ ਲੱਗਿਆ ਕਿ ਮੈਨੂੰ ਸੁਣਿਆ ਹੀ ਇੱਥੇ ਜਾ ਰਿਹਾ ਔਰ ਇੰਨੀ ਮੁਹੱਬਤ ਨਾਲ ਸੁਣਿਆ। ਮੇਰੇ ਗੀਤ ਜਿਹੜੇ, ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ, ਜਦੋਂ ਮੈਂ ਉੱਥੇ ਪਰਫੋਰਮ ਕੀਤਾ, ਉੱਥੇ ਸਭ ਤੋਂ ਵੱਡਾ ਹਾਲ ਹੈ ਲਾਹੌਰ ਦੇ ਵਿੱਚ ਅਲਹਮਰਾ ਹਾਲ, ਉੱਥੇ ਪ੍ਰੋਗਰਾਮ ਹੋਇਆ, ਜਿੱਥੇ ਇਹ ਵੀ ਮੈਨੂੰ ਖੁਸ਼ੀ ਹੋਈ ਕਿ ਮੇਰੇ ਜੋ ਪੰਜਾਬੀ ਦੇ ਲਿਵਿੰਗ ਲੈਜੈਂਡਸ ਜਿਹੜੇ, ਜਿਹਦੇ ਵਿੱਚ ਜੇ ਇੱਧਰਲੇ ਪੰਜਾਬ ਦੀ ਗੱਲ ਕਰਾਂ ਤਾਂ ਮੇਰੇ ਨਾਲ ਸਤਿਕਾਰਯੋਗ ਪੰਮੀ ਬਾਈ ਜੀ, ਉਹਨਾਂ ਨੇ ਵੀ ਸਾਤੋਂ ਪਰਫੋਰਮ ਕੀਤਾ ਪਹਿਲਾਂ। ਉਸ ਤੋਂ ਬਾਅਦ ਜਿਹੜੇ ਆਪਣੇ ਆਰਫ ਲੋਹਾਰ ਸਾਹਿਬ ਨੇ, ਉਹ ਵੀ ਪੰਜਾਬੀ ਦੇ ਕਿੰਗ ਨੇ ਫੋਕ ਦੇ, ਤੇ ਨਾਲ ਹੀ ਅਕਰਮ ਰਾਹੀ ਸਾਹਿਬ, ਉਹਨਾਂ ਨੇ ਪਰਫੋਰਮ ਕੀਤਾ, ਸੁਖੀ ਬਰਾੜ ਜੀ ਨੇ, ਇੱਕ ਰੂਪੀ ਢਿੱਲੋਂ ਜੀ, ਉਹਨਾਂ ਨੇ ਪਰਫੋਰਮ ਕੀਤਾ, ਤੇ ਇੱਕ ਉੱਥੇ ਦੇ ਫਨਕਾਰ ਹੋਰ ਜਿਨ੍ਹਾਂ ਦੇ ਵਿੱਚ ਅਸਲਮ ਬਾਹੂ ਜੀ ਨੇ ਬਹੁਤ ਅੱਛਾ ਪਰਫੋਰਮ ਕੀਤਾ, ਸ਼ੌਕਤ ਅਲੀ ਜੀ ਉਹਨਾਂ ਦੇ ਬੇਟੇ ਨੇ ਪਰਫੋਰਮ ਕੀਤਾ, ਤੇ ਇਧਰ ਸਤਨਾਮ ਪੰਜਾਬੀ ਨੇ ਵਿੱਚ ਪਰਫੋਰਮ ਕੀਤਾ। ਸੋ ਮੈਨੂੰ ਔਰ ਨਾਲ ਹੀ ਮੈਡਮ ਡੋਲੀ ਗੁਲੇਰੀਆ, ਸੁਰਿੰਦਰ ਕੌਰ ਜੀ ਦੀ ਬੇਟੀ, ਉਹਨਾਂ ਨੇ ਕੀਤਾ। ਸੋ ਮੈਨੂੰ ਬੜਾ ਚੰਗਾ ਲੱਗਿਆ, ਖਾਸ ਕਰਕੇ ਇਸ ਪਰਪਸ ਤੋਂ ਕਿ ਜਦੋਂ ਵੱਡਿਆਂ 'ਚ ਜਦੋਂ ਕੋਈ ਜੂਨੀਅਰ, ਮੈਂ ਤਾਂ ਸਾਰਿਆਂ ਤੋਂ ਛੋਟਾ ਸੀ ਉਮਰ 'ਚ ਵੀ, ਫਨ 'ਚ ਵੀ, ਹਰ ਤੌਰ 'ਤੇ, ਪਰ ਮੈਨੂੰ ਉਹਨਾਂ ਨੇ ਜੋ ਮਾਣ, ਖਾਸ ਕਰਕੇ ਨਾਅਤ ਦੇ ਹਵਾਲੇ ਨਾਲ ਜਦੋਂ ਮੈਂ ਸ਼ੁਰੂ ਕਰਦਾ ਸੀ ਕਿ ਮੈਂ ਹਜ਼ੂਰ ਦੀ ਸ਼ਾਨ ਬਿਆਨ ਕਰਨ ਲੱਗਿਆ, ਜੋ ਮੇਰੇ ਹਿੱਸੇ ਉਹਨਾਂ ਨੇ, ਮੈਂ ਕਹਾਂਗਾ ਇਹ ਤਰਸ ਹੁੰਦਾ, ਮੇਰੇ 'ਤੇ ਤਰਸ ਆਇਆ ਮਾਲਕਾਂ ਨੂੰ ਕਿ ਮੇਰੇ ਮੂੰਹ ਤੋਂ ਜਾਂ ਮੇਰੀ ਜ਼ੁਬਾਨ ਤੋਂ ਇਹ ਗੱਲ ਕਹਾਉਣੀ ਸੀ ਕਿ ਸੋਹਣੇ ਨਬੀ ਦੀਆਂ ਸਿਫਤਾਂ ਕੀ ਆਖਾਂ। ਉਸ ਦਿਨ ਦਾ, ਤੁਸੀਂ ਵੀ ਇੱਥੇ ਹੀ ਹੋ, ਮੈਂ ਵੀ ਇਸ ਸ਼ਹਿਰ ਦੇ ਵਿੱਚ ਆਇਆ, ਉਸ ਦਿਨ ਦੀਆਂ ਮੁਹੱਬਤਾਂ ਹੀ ਇਕੱਠੀਆਂ ਕਰ ਰਿਹਾ ਮੈਂ। ਔਰ ਹਰ ਜਗ੍ਹਾ 'ਤੇ ਉਹ ਖਾਸ ਕਰਕੇ ਨਾਅਤ ਦੇ ਹਵਾਲੇ ਨਾਲ ਸੜਕਾਂ 'ਤੇ ਮੈਂ ਜਦੋਂ ਨਿਕਲਦਾ ਸੀ, ਜਿਸ ਹੋਟਲ 'ਚ ਰਿਹਾ ਉੱਥੇ ਰਿਸੈਪਸ਼ਨ 'ਤੇ ਹਰ ਬੰਦਾ ਕਹਿੰਦਾ, ਕਹਿੰਦੇ ਹਾਂ ਜੀ ਉਹ ਸੁਣੀ ਹੈ। ਪਾਕ ਪਟਨ
ਉਹ ਜਿਹੜੀ ਤੁਸੀਂ ਸਿਕਿਉਰਿਟੀ ਗਾਰਡ ਵਾਲੀ ਗੱਲ ਦੱਸੀ ਸੀ, ਸਿਕਿਉਰਿਟੀ ਗਾਰਡ ਵਾਲੀ ਕਿਹੜੀ ਗੱਲ ਹੈ? ਉਹ ਬੜੀ ਇੰਟਰਸਟਿੰਗ ਹੈ।
ਜੀ, ਮੈਂ ਫੇਰ ਉਹੀ ਗੱਲ ਕਰਦਾ ਕਿ ਮੈਨੂੰ ਬੜੀ ਹੈਰਾਨੀ ਹੋਈ ਕਿ ਐਸ ਪੱਧਰ ਤੱਕ ਜਾਂ ਇਸ ਲਹਿਜੇ ਤੱਕ ਉਹਨਾਂ ਨੇ ਮਤਲਬ ਮੁਹੱਬਤ ਦਾ ਇਜ਼ਹਾਰ ਕੀਤਾ। ਜਦੋਂ ਮੈਂ ਦਾਤਾ ਸਾਹਿਬ ਦਰਬਾਰ ਹਾਜ਼ਰੀ ਦੇਣ ਗਿਆ, ਰਾਤ ਦੇ ਲਗਭਗ 8 ਵੱਜਣ ਵਾਲੇ ਸੀ, 7-8 ਦੇ ਵਿੱਚ ਦਾ ਸਮਾਂ ਸੀ। ਸੋ ਮੇਰੇ ਨਾਲ ਮੇਰੇ ਦੋਸਤ, ਖਾਸ ਕਰਕੇ ਜਿਹੜੇ ਸਿਆਲਕੋਟ ਤੋਂ ਮੈਨੂੰ ਮਿਲਣ ਆਏ, ਚਾਰ ਮੇਰੇ ਦੋਸਤ ਮਹਿੰਦੀ ਜਵੇਦ ਸਾਹਿਬ ਤੇ ਉਹਨਾਂ ਦੇ ਨਾਲ ਉਹਨਾਂ ਦੇ ਕਜ਼ਨ ਜਿਹੜੇ ਮੈਨੂੰ ਮਿਲਣ ਆਏ, ਉਹ ਮੇਰੇ ਪਿਛਲੇ 3 ਸਾਲ ਤੋਂ ਨਾਤ ਦੇ ਹਵਾਲੇ ਨਾਲ ਹੀ ਮੇਰੇ ਨਾਲ ਜੁੜੇ ਹੋਏ ਨੇ। ਉਹ ਵਿਸ਼ੇਸ਼ ਤੌਰ ਤੇ ਆਏ ਤੇ ਜਦੋਂ ਅਸੀਂ ਉੱਥੇ ਉਤਰੇ, ਮਤਲਬ ਕਿ ਗੱਡੀ ਖੜ੍ਹਾ ਕੇ ਜਦੋਂ ਮੇਨ ਗੇਟ ਤੇ ਜਾਣ ਲੱਗੇ ਤਾਂ ਜਿੰਨੇ ਵੀ ਸਿਕਿਉਰਿਟੀ ਆਫੀਸਰਸ ਨੇ ਕਹਿੰਦੇ, ਆਓ ਸਰਦਾਰ ਜੀ, ਨਬੀ ਦੀਆਂ ਸਿਫਤਾਂ ਵਾਲਿਓ। ਸੋ ਮੈਂ ਉਸ ਦਿਨ ਸਰੈਂਡਰ ਕੀਤਾ ਅੰਦਰੋਂ, ਇਸ ਕਰਕੇ ਜਿਵੇਂ ਅਕੀਦਤ ਨਾਲ ਭਰ ਗਿਆ ਵੀ ਮਾਲਕਾਂ ਨੇ ਮੈਨੂੰ ਇੰਨੀਆਂ ਵਡਿਆਈਆਂ, ਇੰਨਾ ਮਾਣ, ਔਰ ਉਸ ਧਰਤੀ ਤੇ ਜਿਸ ਧਰਤੀ ਨੂੰ ਸਾਰੇ ਪੰਜਾਬੀ ਮਤਲਬ ਤਰਸਦੇ ਨੇ ਕਿ ਅਸੀਂ ਕਦੇ ਲਾਹੌਰ ਦੇਖ ਆਈਏ, ਕਦੇ ਨਨਕਾਣਾ ਸਾਹਿਬ ਜਾ ਆਈਏ, ਕਦੇ ਕਰਤਾਰਪੁਰ ਸਾਹਿਬ ਜਾ ਆਈਏ, ਉਸ ਧਰਤੀ ਤੋਂ ਇੰਨੀ ਮੁਹੱਬਤ ਮਿਲਣੀ। ਔਰ ਇਹੀ ਨਹੀਂ, ਨਾਰੋਵਾਲ ਤੋਂ ਮੇਰੇ ਸੱਜਣ ਜਿਹੜੇ ਮੈਨੂੰ ਮਿਲਣ ਆਏ, ਕਸੂਰ ਤੋਂ ਆਏ, ਇਸ ਤੋਂ ਇਲਾਵਾ ਪਾਕਪਟਨ ਸ਼ਰੀਫ ਤੋਂ ਆਏ, ਔਰ ਕੁਝ ਦੋਸਤ ਇਹੋ ਜਿਹੇ ਸੀ ਜਿਹੜੇ ਆਉਣਾ ਚਾਹੁੰਦੇ ਸੀ ਪਰ ਵਕਤ ਜਿਹੜਾ ਕਹਿੰਦੇ ਨੇ, ਅਸੀਂ ਬਹੁਤ ਕੋਸ਼ਿਸ਼ਾਂ ਕਰੀਆਂ ਪਰ ਵਕਤ ਜਿਹੜਾ ਨਹੀਂ ਹੋਇਆ। ਕੁਝ ਦੋਸਤ ਮਸਕਟ ਤੋਂ ਆਉਣਾ ਚਾਹੁੰਦੇ ਸੀ ਪਰ ਉਹ ਸਿਕਿਉਰਿਟੀ ਰੀਜ਼ਨ ਕਰਕੇ ਮੈਨੂੰ ਵੀ ਨਹੀਂ ਉਹਨਾਂ ਨੇ ਜਾਣ ਦਿੱਤਾ। ਸੋ ਮਤਲਬ ਕਿ ਮੈਨੂੰ ਇਹ ਲੱਗਿਆ ਵੀ ਵਾਕਈ ਉੱਥੇ ਮੁਹੱਬਤਾਂ ਨੇ ਜੀ।
ਜੀ ਜੀ ਜੀ। ਅੱਛਾ, ਸਭ ਤੋਂ ਭਾਵੁਕ ਕਰ ਦੇਣ ਵਾਲਾ ਪਲ ਕਿਹੜਾ ਸੀ ਤੁਹਾਡੇ ਵਾਸਤੇ ਉੱਥੇ, ਜਦੋਂ ਡਿਊਰਿੰਗ ਪਰਫਾਰਮੈਂਸ ਜਾਂ ਤੁਸੀਂ 4 ਦਿਨ ਤੁਸੀਂ ਉੱਥੇ ਰਹੇ ਹੋ, ਸਭ ਤੋਂ ਭਾਵੁਕ ਪਲ ਕਿਹੜਾ ਸੀ ਤੁਹਾਨੂੰ ਜਿੱਥੇ ਜਾ ਕੇ ਲੱਗਿਆ ਵੀ ਯਾਰ ਇਹ ਕੀ ਹੋਇਆ ਸਾਡੇ ਨਾਲ, ਦੋਨਾਂ ਕੌਮਾਂ ਨਾਲ?
ਕਾਸਿਫ ਜੀ, ਭਾਵੁਕ ਤਾਂ ਮੈਂ ਵਾਹਗੇ ਦੀ ਜਦੋਂ ਜ਼ੀਰੋ ਲਾਈਨ ਪਾਰ ਕਰ ਰਿਹਾ ਸੀ, ਜਦੋਂ ਉੱਥੇ ਸਾਨੂੰ ਅੱਗੇ ਲੈਣ ਆਏ, ਭਾਵੁਕ ਤਾਂ ਮੈਂ ਉਦੋਂ ਹੀ ਹੋ ਗਿਆ ਸੀ। ਖਾਸ ਕਰਕੇ ਉਹਨਾਂ ਲੋਕਾਂ ਨੇ ਜੋ ਜਿਸ ਤਰ੍ਹਾਂ ਸਾਡਾ ਵਾਰਮ welcome ਕੀਤਾ, ਸਾਡਾ ਨਿੱਘਾ ਸਵਾਗਤ ਕੀਤਾ, ਉਹ ਤੁਸੀਂ ਕਦੇ ਜੇ ਵਕਤ ਲੱਗੇ ਤਾਂ ਜਦੋਂ ਕਦੇ ਤੁਸੀਂ ਗਏ, ਮੈਂ ਮਹਿਸੂਸ ਕੀਤਾ, ਉਹ ਕਹਿੰਦੇ ਨੇ ਵੀ ਸਾਡੀਆਂ ਸਾਰੀਆਂ ਚੀਜ਼ਾਂ ਲੈ ਜਾਓ ਯਾਰ, ਪਰ ਤੁਸੀਂ ਸਾਡੇ ਕੋਲ ਰਹੋ, ਕੋਲ ਬੈਠੋ। ਈਵਨ ਕਿ ਜੇ ਕਿਸੇ ਨੂੰ ਮੈਂ, ਕਿਉਂਕਿ ਉੱਥੇ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਕਿ ਤੁਹਾਡੇ ਸਿਮ ਜਿਹੜੇ ਬੰਦ ਹੋ ਜਾਂਦੇ ਨੇ, ਤੁਹਾਨੂੰ ਸਿਮ ਦੀ ਬੜੀ ਪ੍ਰੋਬਲਮ ਆਉਂਦੀ ਹੈ, ਯਾਨੀ ਕਿ ਨੈੱਟ ਚਲਾਉਣ ਦੀ, ਤੇ ਤੁਹਾਡਾ ਰਾਬਤਾ ਨਹੀਂ ਕਿਸੇ ਨਾਲ ਹੋ ਪਾਉਂਦਾ। ਮੈਂ ਇੱਥੋਂ ਵਾਹਗੇ ਤੋਂ ਹੀ ਮੇਰੇ ਉੱਥੇ ਅਮਜਦ ਪਰਵੇਜ਼ ਧੰਜੂ ਸਾਹਿਬ ਨੇ, ਬਹੁਤ ਅੱਛੇ ਆਲ ਕੰਬੋ ਵਰਲਡ ਦੇ ਮੈਂਬਰ ਵੀ ਨੇ ਔਰ ਉਹਨਾਂ ਦਾ ਬਹੁਤ ਅੱਛਾ ਉੱਥੇ ਬਿਜ਼ਨਸ ਵੀ ਹੈ। ਮੈਂ ਕਿਹਾ ਜੀ ਮੈਨੂੰ ਸਿਮ ਚਾਹੀਦਾ। ਮੇਰੇ ਹੋਟਲ ਪਹੁੰਚਣ ਤੋਂ ਪਹਿਲਾਂ ਬੰਦਾ ਉੱਥੇ ਸਿਮ ਲਈ ਖੜ੍ਹਾ ਸੀ। ਸੋ ਉਹਨਾਂ ਨੂੰ ਜਿਹੜੀ ਵੀ ਚੀਜ਼, ਮੈਂ ਕਿਤੇ ਜਾਣਾ ਸੀ ਤਾਂ ਕੋਈ ਗੱਡੀ ਲੈ ਕੇ ਆ ਗਿਆ, ਕੋਈ ਕੁਛ, ਮਤਲਬ ਉਹਨਾਂ ਨੇ ਫ੍ਰੀ ਆਫ ਕਾਸਟ ਸਾਨੂੰ ਕਿਸੇ ਵੀ ਤਰ੍ਹਾਂ ਦਾ ਕਿਤੇ ਕੋਈ ਪੈਸਾ ਨਹੀਂ ਲੱਗਣ ਦਿੰਦੇ ਸੀ। ਜੇ ਅਸੀਂ ਧੱਕੇ ਨਾਲ ਵੀ ਦੇਣ ਦੀ ਕੋਸ਼ਿਸ਼ ਕਰਦੇ, ਉਹ ਲੜ ਪੈਂਦੇ ਸੀ। ਮੈਂ ਯਾਦ ਹੈ, ਮੈਂ ਅਕਰਮ ਰਾਹੀ ਸਾਹਿਬ ਸਾਨੂੰ ਸ਼ਾਪਿੰਗ ਕਰਵਾ ਰਹੇ ਸੀ, ਮੈਂ ਇੱਕ ਸੂਟ ਮੈਨੂੰ ਪਸੰਦ ਆਇਆ ਆਪਣੇ ਲਈ, ਮੈਂ ਕਿਹਾ ਵੀ ਉਹ ਸਲਵਾਰ ਕਮੀਜ਼, ਮੈਂ ਕਿਹਾ ਉਹ ਕਹਿੰਦੇ ਮਸ਼ਹੂਰ ਬਹੁਤ ਨੇ, ਮੈਂ ਪਹਿਲੀ ਵਾਰ ਕਿਉਂਕਿ ਗਿਆ ਸੀ ਤੇ ਚਾਅ ਵੀ ਹੁੰਦਾ। ਮੈਂ ਹਜੇ ਉਹ ਮੈਂ ਕਿਹਾ ਜੀ ਆਹ ਮੈਂ ਮਤਲਬ ਦੇਖ ਰਿਹਾ, ਹਜੇ ਮੈਂ ਦੇਖ ਹੀ ਰਿਹਾ ਸੀ ਕਿ ਉਹਨਾਂ ਨੇ ਕਟਵਾ ਕੇ ਸਾਰਾ ਪੈਕ ਕਰਾ ਕੇ ਮੇਰੇ ਹੱਥ 'ਚ ਫੜਾ ਤਾ ਤੇ ਮੈਂ ਪੈਸੇ ਕੱਢਣ ਲੱਗਿਆ। ਉਹ ਕਹਿੰਦੇ ਮੈਨੂੰ, ਮਤਲਬ ਉਹਨਾਂ ਨੇ ਇੰਨੀ ਜ਼ਬਰਦਸਤੀ ਕਰੀ, ਐਂ ਲੱਗ ਰਿਹਾ ਸੀ ਲੋਕਾਂ ਨੂੰ ਦੇਖ ਕੇ ਵੀ ਪਤਾ ਨਹੀਂ ਲੜ ਰਹੇ ਨੇ, ਵੀ ਉਹ ਕਹਿੰਦੇ ਪੈਸਿਆਂ ਦੀ ਗੱਲ ਨਾ ਕਰੋ। ਔਰ ਜਿੱਥੇ ਗਏ ਹਰ ਇੱਕ ਇਨਸਾਨ ਨੇ, ਔਰ ਮੈਂ ਵੀ ਮਹਿਸੂਸ ਕਰਦਾ, ਤੁਸੀਂ ਕਿਹਾ ਵੀ ਮੈਂ ਭਾਵੁਕ ਇਸ ਗੱਲ ਤੇ ਹੋਇਆ ਕਿ ਇਹ ਲੋਕ, ਕਿਉਂਕਿ ਉੱਥੇ ਦੀ ਇਕੋਨਮੀ ਜਿਹੜੀ ਹੈ ਸਾਰਿਆਂ ਨੂੰ ਪਤਾ ਹੈ, ਸਾਡਾ 100 ਉੱਥੇ 300 ਬਣਦਾ।
ਪਰ ਫਿਰ ਵੀ ਉਹ ਲੋਕ ਜਿਵੇਂ ਕਹਿੰਦੇ ਆਪਣਾ ਆਪ ਕੁਰਬਾਨ ਕਰਨ ਤੱਕ ਜਾਂਦੇ ਨੇ ਕਿ ਸਾਡੇ ਪੰਜਾਬੀ ਭਰਾ ਆਏ ਨੇ। ਦੇਖੋ ਹੁਣ ਮੁਲਕ ਬਣੇ ਨੇ, ਉਹ ਬਣੇ ਰਹਿਣ, ਆਬਾਦ ਰਹਿਣ, ਅਸੀਂ ਉਹਦੀ ਖੈਰ ਮੰਗਦੇ ਹਾਂ। ਪਰ ਇਹ ਜਿਹੜੇ ਦਰ ਦਰਵਾਜ਼ੇ ਜਿਸ ਤਰ੍ਹਾਂ ਆਉਣਾ ਜਾਣਾ ਆਸਾਨ ਹੋਣਾ ਚਾਹੀਦਾ, ਉਹ ਸਾਡੇ 'ਚ ਬਹਿਣਾ ਚਾਹੁੰਦੇ ਨੇ, ਅਸੀਂ ਉਹਨਾਂ 'ਚ ਬਹਿਣਾ ਚਾਹੁੰਦੇ ਹਾਂ। ਤੇ ਘੱਟੋ ਘੱਟ ਇੱਕ ਇਨਸਾਨੀਅਤ ਦੇ ਤੌਰ 'ਤੇ ਦੇਖਿਆ ਜਾਵੇ, ਕਿਉਂਕਿ ਸਾਡੀਆਂ ਸਾਂਝਾਂ ਈਦਾਂ ਤੇ ਦੀਵਾਲੀਆਂ ਸਾਡੀਆਂ ਸਾਂਝੀਆਂ ਨੇ। ਮਲੇਰਕੋਟਲਾ ਸ਼ਹਿਰ ਨਵਾਬ ਸ਼ੇਰ ਖਾਂ ਮਲੇਰਕੋਟਲਾ ਜੀ ਦਾ ਸ਼ਹਿਰ ਹੈ ਇਹ। ਇੱਥੋਂ ਬੜੇ ਲੋਕ ਮੈਨੂੰ ਫੋਨ ਕਰ ਰਹੇ ਸੀ ਕੋਈ ਕਿ ਅਸੀਂ ਮਲੇਰਕੋਟਲੇ ਤੋਂ ਆਏ ਹਾਂ ਪਿੱਛੋਂ, ਇੱਕ ਝੱਲ ਪਿੰਡ ਆਪਣੇ ਇੱਥੇ ਪੈਂਦਾ ਨਾਲ, ਉੱਥੋਂ ਦੇ ਬੰਦੇ ਮਿਲੇ ਕਿ ਨਹੀਂ ਆਪਣੇ ਅਮਰਗੜ੍ਹ ਦੇ ਨਾਲ ਹੀ ਝੱਲ ਝੁੰਦਾ, ਉਹ ਕਹਿੰਦੇ ਜੀ ਅਸੀਂ ਝੱਲ ਤੋਂ ਆਏ ਹੋਏ ਹਾਂ, ਮੇਰਾ ਪਿੰਡ ਨਾਲ ਚੌਂਦਾ। ਤੇ ਮੈਨੂੰ ਇਹ ਮਹਿਸੂਸ ਹੋਇਆ ਕਿ ਕਾਸ਼ ਮੈਂ ਇਹਨਾਂ ਨੂੰ ਲੈ ਜਾ ਜਾਂ ਮੈਨੂੰ ਇਹ ਲੈ ਜਾਣ, ਕਿ ਇਹ ਸਾਂਝ ਜਿਹੜੀ ਹੈ। ਔਰ ਹਮੇਸ਼ਾ ਮੈਂ ਉੱਥੇ ਮਤਲਬ ਕਿ ਮਹਿਸੂਸ ਕੀਤਾ ਰਹਿ ਕੇ ਕਿ ਪੰਜਾਬ ਵਾਕਈ ਤਕਸੀਮ ਦਰ ਤਕਸੀਮ। ਬਾਪੂ ਕੁਲਵੰਤ ਗਰੇਵਾਲ ਜੀ ਨੇ ਲਿਖਿਆ ਸੀ, ਸਾਨੂੰ ਈਦਾਂ ਵਰ ਆਈਆਂ, ਰਾਵੀ ਤੇਰੇ ਪੱਤਣਾਂ ਤੇ ਐਵੇਂ ਅੱਖੀਆਂ ਭਰ ਆਈਆਂ। ਔਰ ਇੱਕ ਉਹਨਾਂ ਨੇ ਕਿਹਾ, ਮੁੱਲਾ ਝੰਗ ਚੋਂ ਉਠਾ ਥਾਣਾ, ਰੀਤ ਪੰਜਾਬਾਂ ਦੀ ਮੇਲਾ ਭਰਿਆ ਛੱਡ ਜਾਣਾ। ਸੋ ਉੱਥੇ ਮਹਿਸੂਸ ਹੋਇਆ ਕਿ ਸਾਡਾ ਭਰਿਆ ਮੇਲਾ ਸੀ, ਕਿਵੇਂ ਛੱਡਿਆ। ਤੇ ਦਿਲ ਨਹੀਂ ਸੀ ਕਰਦਾ ਆਉਣ ਨੂੰ, ਪਰ ਜਿਸ ਕਹਿੰਦੇ ਨੇ ਕਿ ਵਕਤ ਦਾ ਉਹ ਦੇਖਣਾ ਪੈਂਦਾ, ਵੀਜ਼ਾ ਵੀ ਓਨਾ ਕੁ ਚਿਰ ਦਾ ਹੁੰਦਾ। ਪਰ ਮੈਂ ਉਸ ਸਾਰੇ ਸ਼ਹਿਰ ਦੀਆਂ ਕੰਧਾਂ 'ਚ, ਦੀਵਾਰਾਂ 'ਚ, ਬਾਜ਼ਾਰਾਂ 'ਚ ਮੈਂ ਉਹ ਆਪਣੇ ਲੋਕਾਂ ਨੂੰ ਲੱਭਦਾ ਰਿਹਾ, ਕਿਉਂਕਿ ਮੇਰੇ ਗੀਤਾਂ ਦੇ ਪਾਤਰ ਵੀ ਇਹੋ ਸੀ ਜਿਹੜੇ ਕਹਿੰਦੇ ਸੀ ਜਦੋਂ ਇਕੱਠੇ ਸੀ ਕਦੇ ਖੇਲੇ, ਭੁੱਲਦੇ ਨਹੀਂ ਪੁਰਾਣੇ ਵੇਲੇ, ਉਹ ਛਿੰਝਾਂ, ਉਹ ਖਾੜੇ, ਉਹ ਮੇਲੇ, ਨਾਲੇ ਆਪਣੀ ਟੌਰ ਦੀਆਂ ਗੱਲਾਂ ਦੱਸਦਾ ਤੁਰ ਗਿਆ ਬਾਪੂ ਸ਼ਹਿਰ ਲਾਹੌਰ ਦੀਆਂ। ਉਹ ਮੈਂ ਉੱਥੇ ਜਾ ਕੇ ਮਹਿਸੂਸ ਕੀਤਾ ਕਿ ਸਾਡੇ ਵੱਡੇ ਵਡੇਰੇ ਕਿੰਨੇ ਹੀ ਨਾਮ ਉੱਥੇ ਅੱਜ ਵੀ ਨਾਮ ਲਿਖੇ ਹੋਏ ਨੇ ਜਿਹੜੇ ਹਵੇਲੀਆਂ ਦੇ ਬਾਹਰ ਕਿ ਫਲਾਣੇ ਕੰਵਰ ਨੌ ਨਿਹਾਲ ਸਿੰਘ ਦੀ ਹਵੇਲੀ ਹੈ, ਇਹ ਅਮਰ ਸਿੱਧੂ ਦੀ ਹੈ, ਇੱਕ ਉਹ ਨਾਮ ਮੁਹੱਲਿਆਂ ਦੇ ਨਾਮ ਸਿੰਘਾਂ ਦੇ ਨਾਂ 'ਤੇ। ਉਹ ਫਿਰ ਮਹਿਸੂਸ ਹੁੰਦਾ ਕਿ ਯਾਰ ਅਸੀਂ ਇਕੱਠੇ ਰਹਿੰਦੇ ਸੀ, ਸਾਡਾ ਭਾਈਚਾਰਾ ਕਿੰਨਾ ਵਧੀਆ ਸੀ। ਸਾਨੂੰ ਬਾਹਰੋਂ ਆ ਕੇ ਕਿਸੇ ਐਵੇਂ ਅੰਗਰੇਜ਼ ਵੰਡ ਗਏ, ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹ ਕੀ ਹੋ ਗਿਆ ਸਾਡੇ ਨਾਲ। ਜੀ।
ਜੀ ਜੀ ਜੀ। ਅੱਛਾ, ਤੇ ਫਿਰ ਪਰਫਾਰਮੈਂਸ ਦੀ ਜੇਕਰ ਆਖਰ ਦੇ ਵਿੱਚ ਅਸੀਂ ਗੱਲ ਕਰੀਏ ਸਤਨਾਮ ਜੀ, ਕਿਹੜੀ ਪਰਫਾਰਮੈਂਸ, ਨਾਤ ਸ਼ਰੀਫ ਤਾਂ ਹੈ ਹੀ ਹੈ, ਸਭ ਤੋਂ ਵੱਧ ਡਿਮਾਂਡ ਕਿਹੜੇ ਤੁਹਾਡੇ ਗੀਤ ਦੀ ਹੋਈ?
ਮੇਰੇ ਜੀ ਦੋ ਗੀਤ ਲੋਕਾਂ ਨੂੰ ਬਹੁਤ ਉੱਥੇ ਬਾਰ-ਬਾਰ ਉਹਨਾਂ ਨੇ ਸੁਣੇ, ਗੱਲਾਂ ਲਾਹੌਰ ਦੀਆਂ ਤੇ ਵਾਹਗੇ ਤੋਂ ਪਾਰ।
ਉਹ ਕੀ ਸੀ ਬੋਲ ਉਹਦੇ?
ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਜਿੱਥੇ ਇਕੱਠੇ ਸੀ ਕਦੇ ਖੇਲੇ, ਭੁੱਲਦੇ ਨਹੀਂ ਪੁਰਾਣੇ ਵੇਲੇ, ਉਹ ਛਿੰਝਾਂ ਖਾੜੇ ਮੇਲੇ ਓਏ ਨਾਲੇ ਆਪਣੀ ਟੌਰ ਦੀਆਂ ਗੱਲਾਂ ਦੱਸਦਾ ਤੁਰ ਗਿਆ ਬਾਪੂ ਸ਼ਹਿਰ ਲਾਹੌਰ ਦੀਆਂ, ਗੱਲਾਂ ਦੱਸਦਾ ਤੁਰ ਗਿਆ ਬਾਪੂ ਸ਼ਹਿਰ ਲਾਹੌਰ ਦੀਆਂ। ਖਾੜਾ ਭੱਜੋ ਦਿੱਤੇ ਪਿੰਡ ਲਾਉਣਾ ਓਏ, ਉਹ ਵੇਲਾ ਮੁੜ ਨਹੀਂ ਆਉਣਾ, ਸੋਢੀ ਹੁਣ ਸਤਨਾਮ ਨੇ ਗਾਉਣਾ ਓਏ ਯਾਦਾਂ ਬੀਤੇ ਦੌਰ ਦੀਆਂ, ਗੱਲਾਂ ਦੱਸਦਾ ਤੁਰ ਗਿਆ ਬਾਪੂ ਸ਼ਹਿਰ ਲਾਹੌਰ ਦੀਆਂ। ਇੱਕ ਤੇ ਇਹ ਗੀਤ ਤੇ ਇੱਕ ਦੂਜਾ ਗੀਤ ਜਿਹੜਾ ਮੈਂ ਤੇ ਉੱਥੇ ਦੇ ਫਨਕਾਰ ਅਸ਼ਰਫ ਰਾਈ, ਅਸੀਂ ਇਕੱਠਿਆਂ ਨੇ ਉਹ ਗਾਇਆ ਸੀ, ਕੋਲੈਬੋਰੇਸ਼ਨ ਕੀਤੀ ਹੈ। ਸੋ ਉਹ ਗਾਣਾ ਵੀ ਉੱਥੇ ਬਹੁਤ ਪਸੰਦ ਕੀਤਾ ਗਿਆ। ਉਹਦੇ ਬੋਲ ਨੇ ਜੀ: ਬਖਸ਼ ਮੁਹੰਮਦ ਅਤੇ ਮੁਹੱਬਤ ਸਿਉਂਦੀ ਯਾਰੀ ਦੀ, ਕਰਨੀ ਏ ਗੱਲ ਅੱਜ ਨਵਾਬੀ ਤੇ ਸਰਦਾਰੀ ਦੀ। ਆ ਜਾ ਯਾਰ ਮੁਹੰਮਦਾ, ਬਹਿ ਕੇ ਗੱਲਾਂ ਕਰੀਏ ਪਿਆਰ ਦੀਆਂ। ਮੈਂ ਸੁਣਾਵਾਂ amritsar ਦੀਆਂ, ਤੂੰ ਵਾਗੇ ਤੋਂ ਪਾਰ ਦੀਆਂ। ਅੱਗੋਂ ਉਹ ਕਹਿੰਦੇ ਨੇ, ਤੂੰ ਸੁਣਾ ਮੈਨੂੰ amritsar ਦੀਆਂ, ਮੈਂ ਵਾਗੇ ਤੋਂ ਪਾਰ ਦੀਆਂ। ਰਲ ਮਿਲ ਬਾਬਿਆਂ ਗੇੜੇ ਖੂਹ ਸੀ, ਹਲਟ ਸੀ ਵਗਦਾ ਟਿੰਡਾਂ ਦਾ। ਸ਼ਰਬਤ ਵਰਗਾ ਮਿੱਠਾ ਪਾਣੀ ਸੀ punjab ਦੇ ਪਿੰਡਾਂ ਦਾ। ਹਾਲੇ ਤੱਕ ਵੀ ਕਰਦਾ ਬਾਪੂ ਗੱਲਾਂ ਸੰਦਲ ਬਾਰ ਦੀਆਂ। ਮੈਂ ਸੁਣਾਵਾਂ amritsar ਦੀਆਂ, ਤੂੰ ਵਾਗੇ ਤੋਂ ਪਾਰ ਦੀਆਂ। ਸੋ ਇਹ ਗੀਤ ਸੀਗੇ ਜੀ।
ਸਤਨਾਮ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ। ਆਪਣਾ ਐਕਸਪੀਰੀਅੰਸ ਤੁਸੀਂ ਸ਼ੇਅਰ ਕੀਤਾ ਤੇ ਮੈਨੂੰ ਲੱਗਦਾ ਕਿ ਇਸ ਵੇਲੇ ਨਫ਼ਰਤਾਂ ਦਾ ਜਿਹੜਾ ਦੌਰ ਚੱਲ ਰਿਹਾ ਹੈ, ਇਹਦੇ ਵਿੱਚ ਅਸੀਂ ਅਗਰ ਮੁਹੱਬਤ ਦਾ ਇੱਕ ਦੀਵਾ ਜਗਾ ਦਈਏ ਤੇ ਮੈਨੂੰ ਲੱਗਦਾ ਨਫ਼ਰਤਾਂ ਜਿੰਨੀਆਂ ਮਰਜ਼ੀ ਹਨੇਰਾ ਹੋਵੇ ਨਫ਼ਰਤਾਂ ਦਾ, ਇੱਕ ਦੀਵਾ ਹੀ ਬਹੁਤ ਹੁੰਦਾ।
ਬਿਲਕੁਲ, ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਕਿਉਂਕਿ ਇਹ ਜਿਸ ਕਾਨਫਰੰਸ ਜਿਨ੍ਹਾਂ ਨੇ ਕਰਾਈ, ਕਿਉਂਕਿ ਉਹਨਾਂ ਦਾ ਨਾਂ ਲੈਣਾ ਬੜਾ ਜ਼ਰੂਰੀ ਹੈ, ਜਿਨ੍ਹਾਂ ਨੇ ਇੰਨੀ ਮੁਹੱਬਤ ਸਾਨੂੰ ਦਿੱਤੀ ਉੱਥੇ। ਫਖਰ ਜ਼ਮਾਨ ਸਾਹਿਬ, ਸਾਡੇ ਸਾਬਕਾ ਕਲਚਰ ਮਿਨਿਸਟਰ punjab ਦੇ, ਉਹਨਾਂ ਨੇ ਇਹ ਕਾਨਫਰੰਸ 34ਵੀਂ ਵਰਲਡ ਪੰਜਾਬੀ ਕਾਨਫਰੰਸ ਕਰਾਈ, ਜਿਹਦੇ ਵਿੱਚ ਇੱਧਰੋਂ ਜਿਹੜੇ ਸਾਡੇ ਦੋ ਮੋਢੀ ਵੱਡੇ ਬਜ਼ੁਰਗ ਜਿਨ੍ਹਾਂ ਦੀ ਅਸੀਂ ਰਹਿਨੁਮਾਈ 'ਚ ਗਏ, ਡਾਕਟਰ ਦੀਪਕ ਮਨਮੋਹਨ ਸਿੰਘ ਜੀ ਔਰ ਉਹਨਾਂ ਦੇ ਨਾਲ ਹੀ ਉਹਨਾਂ ਦੇ ਜਿਹੜੇ ਕਹਿ ਲਓ ਸ਼ਾਗਿਰਦ ਸਹਿਜਵੀਰ ਮਾਂਗਟ ਸਾਹਿਬ, ਉਹ ਸਾਡਾ ਡੈਲੀਗੇਸ਼ਨ ਲੈ ਕੇ ਗਏ। ਤੇ ਮੈਂ ਬੜਾ ਧੰਨਵਾਦੀ ਹਾਂ ਪੰਮੀ ਬਾਈ ਜੀ ਦਾ ਸਤਿਕਾਰਯੋਗ, ਜਿਨ੍ਹਾਂ ਨੇ ਇਸ ਟੂਰ ਨੂੰ ਜਦੋਂ ਮਤਲਬ ਕਿ ਪਲਾਨ ਹੋ ਰਿਹਾ ਸੀ, ਉਹ ਮੈਨੂੰ ਵੀ ਇਹਦਾ ਹਿੱਸਾ ਬਣਾਇਆ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਸਤਨਾਮ ਪੰਜਾਬੀ, ਗਾਇਕ ਸਤਨਾਮ ਪੰਜਾਬੀ, ਜਿਹੜੇ ਇਸ ਵੇਲੇ ਤਾਜ਼ਾ ਤਾਜ਼ਾ ਲਾਹੌਰੋਂ ਮੁੜ ਕੇ ਆਏ ਨੇ ਤੇ ਮੈਨੂੰ ਲੱਗਦਾ ਕਿ ਤਾਜ਼ਾ ਤਾਜ਼ਾ ਹੀ ਜੰਮੇ ਨੇ, ਕਿਉਂਕਿ ਸਾਰੇ ਕਹਿੰਦੇ ਨੇ ਵੀ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮੇ ਹੀ ਨਹੀਂ। ਸੋ ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜਾ ਮੁਹੱਬਤ ਦਾ ਪੈਗਾਮ ਹੈ, ਨਫ਼ਰਤਾਂ ਖਤਮ ਕਰਨ ਵਾਲਾ ਪੈਗਾਮ ਹੈ, ਜਿੰਨਾ ਹੋ ਸਕੇ ਤੁਹਾਡੇ ਤੱਕ ਅਸੀਂ ਪਹੁੰਚਦਾ ਕਰੀਏ, ਚਾਹੇ ਉਹ ਮੁਸਲਿਮ ਸਿੱਖ ਸਾਂਝਾਂ ਦੇ ਜ਼ਰੀਏ ਅਸੀਂ ਕੋਸ਼ਿਸ਼ਾਂ ਕਰਦੇ ਰਹਿੰਦੇ ਹਾਂ, ਚਾਹੇ ਸਤਨਾਮ ਪੰਜਾਬੀ ਵਰਗੇ ਜਿਹੜੇ ਸਾਡੇ ਵੀਰ ਹੈਗੇ ਨੇ, ਜਿਨ੍ਹਾਂ ਦੀ ਰਗ ਰਗ ਦੇ ਵਿੱਚ ਮੁਹੱਬਤ ਹੈ, ਰਗ ਰਗ ਦੇ ਵਿੱਚ ਖਲੂਸ ਹੈ ਭਾਈਚਾਰਿਆਂ ਦਾ, ਉਹਨਾਂ ਨਾਲ ਗੱਲਬਾਤ ਜ਼ਰੀਏ ਅਸੀਂ ਜਿਹੜੀ ਇਹ ਮੁਹੱਬਤ ਦਾ ਪੈਗਾਮ ਹੈ ਉਹ ਫੈਲਾਉਣ ਦੀ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਫਿਲਹਾਲ ਇਹ ਗੱਲਬਾਤ ਕਿਵੇਂ ਲੱਗੀ, ਤੁਸੀਂ ਸਾਡਾ ਜਿਹੜਾ ਇਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਸਾਡੇ ਵੀਰ ਸਤਨਾਮ ਦੇ ਜਿਹੜੇ ਗੀਤ ਬੋਲ ਸੀ ਜਾਂ ਜੋ ਉਹਨਾਂ ਨੇ ਗੱਲਾਂ ਕੀਤੀਆਂ, ਕਿਹੋ ਜਿਹਾ ਤੁਹਾਨੂੰ ਲੱਗਿਆ, ਇਹ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।